ਸਰਕਾਰ ਉਹਨੂੰ ਇਲੈਕਸ਼ਨ ਨੂੰ ਦੇਖਦੇ ਹੋਏ ਜਿਹੜੀ ਕਰਜ਼ ਮਾਫੀ ਦੀ ਸਕੀਮ ਆ, ਹੁਣ ਉਹ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਹੈ ਦੁਬਾਰੇ ਫਿਰ।
ਇਹ ਤਾਂ ਲੋਕਾਂ ਨੂੰ ਪਤਾ ਹੈ ਕਿ ਇਹ ਵੋਟਾਂ ਵੇਲੇ ਹੁੰਦੀਆਂ ਨੇ ਔਰ ਜਿਹੜੇ ਜਿਹੜੇ ਵੱਡੇ ਘਰਾਂ ਦੇ ਮਾਫ ਕਰ ਰਹੇ ਨੇ, ਖਾਸ ਤੌਰ ਤੇ ਜਿਹੜੇ ਕਾਂਗਰਸੀ ਨੇ, ਇਹਦੇ ਵਿੱਚ ਵੀ ਪੱਖਪਾਤ ਹੈ, ਤੇ ਜਿਹੜੇ ਢਾਈ ਕਿੱਲਿਆਂ ਵਾਲੇ, ਤਿੰਨ ਕਿੱਲਿਆਂ ਵਾਲੇ, ਕਨਾਲਾਂ ਵਾਲੇ ਨੇ, ਉਹਨਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ। ਇਹਦਾ ਮਤਲਬ ਇੱਥੋਂ ਸਿੱਧ ਹੁੰਦਾ ਕਿ ਇਹ ਵੋਟਾਂ ਕਰਕੇ ਸਟੰਟ ਕਰਦੇ ਨੇ ਲੋਕ, ਇਹਨਾਂ ਚੀਜ਼ਾਂ ਨੂੰ ਸਮਝਦੇ ਨੇ।
ਬੇਅਦਬੀ ਮਾਮਲੇ ਦੇ ਵਿੱਚ ਐਸਐਸਪੀ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਮੰਨਦੇ ਹੋ ਕਿ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਤੱਕ ਆਂਚ ਜਾ ਸਕਦੀ ਹੈ?
ਬਾਦਲਾਂ ਦਾ ਨਾਂ ਵੀ ਸਾਹਮਣੇ ਆ ਸਕਦਾ ਜੀ ਇਹ।
ਦੇਖੋ, ਐਸਐਸਪੀ ਹੋਰੀ ਤਾਂ ਮੋਹਰੇ ਨੇ। ਤੁਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਵਾਲੇ ਕਿਸੇ ਸਿਪਾਹੀ ਦਾ ਨਾਂ ਜਾਣਦੇ ਹੋ? ਨਹੀਂ ਜਾਣਦੇ। ਆਰਡਰ ਕਿਹਨੇ ਦਿੱਤਾ ਸੀ? ਅਡਵਾਇਰ ਨੇ, ਜਨਰਲ ਡਾਇਰ ਨੇ। ਉਹਨਾਂ ਦਾ ਨਾਂ ਹੈ। ਜਨਰਲ ਡਾਇਰ ਕੌਣ ਸੀ? ਚਰਨਜੀਤ ਸ਼ਰਮਾ ਫੜ ਲਿਆ, ਉਹਨੂੰ ਤਾਂ ਆਰਡਰ ਮਿਲਿਆ ਹੋਣਾ ਤਾਂ ਉਹ ਐਮ ਸਿੱਧੀ ਤਾਂ ਨਹੀਂ ਗੋਲੀ ਚਲਾਤੀ ਨਾ। ਉਹਨੂੰ ਆਰਡਰ ਦੇਣ ਵਾਲੇ ਕੌਣ ਨੇ? ਡਿਪਟੀ ਮੁੱਖ ਮੰਤਰੀ ਉਸ ਵੇਲੇ ਗ੍ਰਹਿ ਮੰਤਰੀ ਸੀਗਾ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ। ਇਹਨਾਂ ਦੋਨਾਂ ਨੂੰ ਆਰਡਰ ਤਾਂ ਉਹਨਾਂ ਦੇ ਆਰਡਰਾਂ ਬਿਨਾਂ ਕਿਵੇਂ ਗੋਲੀ ਚੱਲ ਸਕਦੀ ਹੈ? ਸੋ ਉਹਨਾਂ ਦਾ ਨਾਮ ਆਉਣਾ ਚਾਹੀਦਾ ਔਰ ਉਹਨਾਂ ਦੇ ਪਾਸਪੋਰਟ ਰੱਖ ਲੈਣੇ ਚਾਹੀਦੇ ਨੇ।
ਇਹ ਨਹੀਂ
ਸੁਮੇਧ SAINI, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦੇ ਪਾਸਪੋਰਟ ਜਮ੍ਹਾਂ ਕਰਾ ਕੇ ਰੱਖੋ ਇਹਨਾਂ ਦੇ, ਕਿਉਂਕਿ ਇਹ ਵੀ ਵਿਦੇਸ਼ ਭੱਜ ਸਕਦੇ ਨੇ, ਜਿਵੇਂ ਚਰਨਜੀਤ ਸ਼ਰਮਾ ਬਾਰੇ ਸ਼ੱਕ ਕੀਤਾ ਜਾਂਦਾ ਸੀ।
ਨਹੀਂ ਇਹ ਨਹੀਂ ਲੱਗਦਾ ਵੀ ਚਰਨਜੀਤ ਸ਼ਰਮਾ ਨੂੰ ਤਾਂ ਹੀ ਫੜਿਆ ਗਿਆ ਵੀ ਬਾਦਲਾਂ ਨੂੰ ਬਚਾਉਣ ਲਈ, ਸ਼ਾਇਦ captain ਉਹਨਾਂ ਨੂੰ ਬਚਾਉਣ ਲਈ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ।
ਲੋਕਾਂ ਨੂੰ ਲੱਗੇ ਕਿ ਵੀ ਕਾਰਵਾਈ ਹੋਣੀ ਲੱਗ- ਸ਼ੁਰੂ ਹੋ ਗਈ ਹੈ।
ਨਹੀਂ, ਲੋਕਾਂ ਨੂੰ ਇੰਨਾ ਤੁਸੀਂ ਅੱਜ ਕੱਲ੍ਹ ਮੂਰਖ ਨਹੀਂ ਬਣਾ ਸਕਦੇ। ਇਹ ਪਹਿਲਾਂ ਵਾਲੇ ਜ਼ਮਾਨੇ ਗਏ, ਸਭ ਪਤਾ ਲੋਕਾਂ ਨੂੰ ਕੌਣ ਕੀ ਕਰਦੇ ਆ। ਜੇ ਚਰਨਜੀਤ ਸ਼ਰਮਾ ਨਾਮ ਨਹੀਂ ਲਊਗਾ ਵੱਡੇ ਅਫਸਰਾਂ ਦੇ, ਚਰਨਜੀਤ ਸ਼ਰਮਾ ਤੱਕ ਹੀ ਜੇ ਇਨਕੁਆਇਰੀ ਖਤਮ ਕਰ ਦੇਣਗੇ, ਲੋਕਾਂ ਨੂੰ ਪਤਾ ਹੈ। ਗੱਲ ਸਿੱਧੀ ਬਾਦਲਾਂ ਤੇ ਆਉਂਦੀ ਹੈ ਜੀ। ਲੋਕਾਂ ਦਾ ਗੁੱਸਾ ਤਾਂ ਥੋੜਾ ਬਹੁਤ ਮੱਲਮ ਲੱਗੂਗੀ ਜ਼ਖਮਾਂ ਤੇ ਜੇ ਬਾਦਲਾਂ ਤੇ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਆਰਡਰ ਦਿੱਤੇ ਨੇ।
ਸੰਗਰੂਰ ਦੀ ਰਾਜਨੀਤੀ ਦੀ ਤਾਂ ਇਹੋ ਜਿਹਾ ਅਕਾਲੀ ਦਲ ਦੇ ਵਿੱਚ ਇਹ ਦੇਖ ਗਿਆ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਕਹਿਣਾ ਪੈ ਗਿਆ ਵੀ ਹਾਲਾਤ ਠੀਕ ਨਹੀਂ ਹੈਗੇ, ਤੇ ਉਹਨੇ ਆਪਣੇ ਮੁੰਡੇ ਨੂੰ ਵੀ ਕਿਹਾ ਕਿ ਮਤਲਬ ਕਿ ਉਹ ਵੀ ਰਾਜਨੀਤੀ 'ਚ ਐਮਪੀ ਅੱਗੇ।
ਦੇਖੋ, ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਜਦੋਂ ਦਾ ਇਹਨਾਂ ਦਾ ਨਾਮ ਆਇਆ ਤਾਂ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਦੁਖੀ ਨੇ ਤੇ ਨਫ਼ਰਤ ਨਾਲ ਭਰੇ ਪਏ ਨੇ ਕਿ ਸਾਡਾ ਜਿਹੜਾ ਸ਼ਬਦ ਗੁਰੂ ਹੈ, ਜੇ ਸਾਡੇ ਘਰੀਂ ਸੇਫ ਨਹੀਂ ਹੈਗਾ, ਜੇ ਸਾਡੇ ਸ਼ਬਦ ਗੁਰੂ ਨੂੰ ਵੋਟਾਂ ਵਾਸਤੇ ਗਲੀਆਂ 'ਚ ਰੋਲਿਆ ਜਾ ਸਕਦਾ, ਫਿਰ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ। ਇਸ ਤੋਂ ਵੱਧ ਹੋਰ ਹੱਦ ਕੀ ਹੋ ਸਕਦੀ ਹੈ? ਭਾਵਨਾਵਾਂ ਲੋਕਾਂ ਦੀਆਂ ਜਿਹੜੀਆਂ ਨੇ ਉਹਨਾਂ ਨੂੰ ਠੇਸ ਪਹੁੰਚੀ ਹੋਈ ਹੈ। ਉਹ ਉਹਨਾਂ ਨੂੰ ਪਿੰਡਾਂ 'ਚ ਤਾਂ ਛੱਡੋ, ਗੁਰੂ ਘਰਾਂ ਦੇ ਵਿੱਚ ਵੀ ਵੜਨ ਤੋਂ ਇਤਰਾਜ਼ ਕਰਦੇ ਨੇ। ਇਸ ਕਰਕੇ ਢੀਂਡਸਾ ਸਾਹਿਬ ਨੂੰ ਸ਼ਾਇਦ ਕਹਿਣਾ ਪਿਆ ਵੀ ਹਾਲਾਤ ਸਹੀ ਨਹੀਂ ਹੈਗੇ, ਕਿਉਂਕਿ ਹੁਣ ਇਹਨਾਂ ਨੂੰ ਪੰਚਾਇਤੀ ਦੀਆਂ ਚੋਣਾਂ 'ਚ ਸਰਪੰਚ ਦੀ ਗੱਲ ਛੱਡੋ, ਪੰਚਾਂ ਵਾਸਤੇ ਵੀ ਉਮੀਦਵਾਰ ਨਹੀਂ ਮਿਲੇ ਜਿਹੜੇ ਅਕਾਲੀ ਦਲ ਵੱਲੋਂ ਜਾਂ ਅਕਾਲੀ ਦਲ ਦੀ ਸਪੋਰਟ ਤੇ ਖੜੇ ਹੋ ਜਾਣ। ਸੋ ਇੱਥੋਂ ਹੀ ਸਿੱਧ ਹੁੰਦਾ ਕਿ ਅਕਾਲੀ ਦਲ ਜਿਹੜਾ ਉਹ ਇਸ ਵਕਤ ਲੋਕਾਂ ਦੇ ਨਫ਼ਰਤ ਦਾ ਪਾਤਰ ਹੈ ਤੇ ਗੁਰੂ ਸਾਹਿਬ ਦੀ ਬੇਅਦਬੀ ਦਾ ਜਿਹੜਾ ਗੁਰੂ ਸਾਹਿਬ ਹੀ ਬਦਲਾ ਲੈਣਗੇ, ਸਜ਼ਾ ਗੁਰੂ ਸਾਹਿਬ ਹੀ ਦੇਣਗੇ, ਕੋਈ ਕਿਸੇ ਹੋਰ ਬੰਦੇ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ। ਗੁਰੂ ਸਾਹਿਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬੜਾ ਬਰੀਕ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਭਾਵੇਂ ਹਿਸਟਰੀ ਚੱਕ ਕੇ ਦੇਖ ਲਓ ਕੀਤੀਆਂ, ਉਹਨਾਂ ਦਾ ਬੁਰਾ ਹੀ ਹਾਲ ਹੋਇਆ ਬਾਅਦ 'ਚ।